ਤਿੰਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਤੁਹਾਨੂੰ ਮਿੱਤਰੋ ਲੈ ਕੇ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ ਬੂਟੇ ਬਾਈ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ, ਰਾਜਸਥਾਨ ਦੇ ਵਿੱਚੋਂ ਖਜ਼ਾਨਾ ਆਉਂਦਾ ਵਾ ਇਸ ਘਰ ਦੇ ਵਿੱਚ ਮਿੱਤਰੋ। ਟੌਪ ਤੋਂ ਟੌਪ ਮੈਂਹ, ਟੌਪ ਤੋਂ ਟੌਪ ਜਿਹੜੀ ਝੋਟੀ ਇਸ ਘਰ ਦੇ ਵਿੱਚ ਅਵੇਲੇਬਲ ਹੁੰਦੀ ਆ। ਅੱਜ ਫੇਰ ਤੁਹਾਨੂੰ ਮਿੱਤਰੋ 5-6 ਮੱਝਾਂ ਝੋਟੀਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਕੰਡੇ ਤੇ ਲਾਉਣ ਵਾਲੀਆਂ ਵਿਖਾਊਂਗਾ ਪੰਜ ਮਿੱਤਰੋ। ਇੱਕ ਹੋਊਗੀ ਝੋਟੀ ਹਰਿਆਣੇ ਦੀ ਤੇ ਚਾਰ ਹੋਣਗੀਆਂ ਮੱਝਾਂ ਮਿੱਤਰੋ ਰਾਜਸਥਾਨ ਦੀਆਂ। ਸਾਰੀਆਂ ਗੱਲਾਂ ਬਾਤਾਂ ਦੀ ਕੁੰਡਲੀ ਆਜੋ ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਬੂਟੇ ਬਾਈ। ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਬਾਈ? ਹੋਰ ਠੀਕ ਠਾਕ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਤੇ ਅੱਜ ਜਾਨਵਰ ਚਾਚਾ ਕਿੰਨੇ ਆ?
ਅੱਜ ਪੰਜ ਆ ਜੀ।
ਪੰਜ।
ਹਾਂਜੀ, ਇੱਕ ਝੋਟੀ ਨਹੀਂ ਪਾਉਂਦੇ ਕਿ ਗੱਭਣ ਕੱਚੀ ਹੈ, ਥੋੜੇ ਦਿਨ ਲੈਂਦੀ ਹੈ।
ਜੇ ਤਿਆਰ ਦੁੱਧ ਵਾਲੇ? ਠੀਕ ਆ, ਪਰ ਹੈ 6 ਆ, ਪੰਜ ਹੀ ਰੱਖਣੀ ਆ।
ਹਾਂ, ਪੰਜ ਹੀ ਰੱਖਣੇ ਆ।
ਅੱਛਾ, ਸਾਰੇ ਤਿਆਰ ਦੁੱਧ ਵਾਲੀ ਆ ਚਾਚਾ?
ਹਾਂਜੀ, ਸਾਰੇ ਤਿਆਰ ਭਾ ਜਮਾ ਦੇਣ ਲੈਣ ਵਾਲੇ।
ਭਾ ਬਿੱਲਕੁਲ ਬਸ ਠੀਕ ਆ। ਅੱਛਾ, ਪਹਿਲੀ ਝੋਟੀ ਹੈ ਜਿਹੜੀ ਪਹਿਲੇ ਨੰਬਰ ਤੇ। ਲੈ ਬਈ ਆਈ ਵੀਰੇ ਇੱਧਰ, ਪਹਿਲੀ ਝੋਟੀ ਜਿਹੜੀ ਕੀ ਡਿਟੇਲ ਹੈ?
ਡਿਟੇਲ ਇਹ ਥੱਲੇ 8 8.5 ਕਿਲੋ ਬੋਲਾ ਹੈਗਾ ਜੀ।
8.5 ਕਿਲੋ। ਠੀਕ ਹੈ ਜੀ।
ਹਾਂਜੀ, 4 ਦਿਨਾਂ ਦੀ ਸੂਈ ਹੈ, ਬੱਚੇ ਤੋਂ ਥੋੜਾ ਜਿਹਾ ਨਿੱਕੀ ਕਰਦੀ, ਹੈਲਦੀ ਹੈ ਨਹੀਂ, ਲਾਉਣ ਤੇ ਟਾਈਮ ਲਾਉਂਦੀ ਹੈ।
ਲਾਉਣ ਤੇ ਟਾਈਮ ਲਾਉਂਦੀ ਆ, 19 ਕੀ ਔਲ ਕਰਦੀ ਆ।
ਔਲ ਕਰਦੀ ਆ। ਹਾਂ, ਦੁੱਧ 12 ਕਿਲੋ, 11 12 ਦੀ ਗਾਰੰਟੀ ਦੇ ਦਿੰਦੇ ਆ।
ਠੀਕ ਆ, ਹੁਣ ਕਿੰਨਾ ਹੋਊਗਾ ਚਾਚਾ?
ਹੁਣ 8 ਕਿਲੋ ਦੁੱਧ ਤਿਆਰ ਆ।
ਠੀਕ ਹੈ ਚਾਚਾ, ਝੋਟੀ ਚੰਗੀ ਹੈ ਨਾ ਚਾਚਾ?
ਹਾਂਜੀ, ਚਾਰ ਦੰਦ ਆ, ਚਾਰ ਆ ਕੇ ਦੋ ਪਤਾ ਨਹੀਂ।
ਲੇਵਾ ਹੀ ਬਹੁਤ ਖਰਾ ਥੱਲੇ ਕੱਟੀ ਦਾ ਹਨਾ।
ਹਾਂਜੀ।
ਅੱਛਾ ਚਾਚਾ, ਹੁਣ ਤਿਆਰੀ ਦੇ ਵਿੱਚ ਦੁੱਧ ਜਿਹੜਾ 8 ਕਿਲੋ ਆ, ਬੱਚੇ ਤੇ ਪਵਾ ਲੈਂਦੀ ਆ ਥੱਲੇ, ਪਸੰਦ ਹੀ ਨਹੀਂ, ਝੱਟਦੀ ਵੀ ਆ, ਟਾਈਮ ਲਾਉਂਦੀ ਹੋ ਜੂਗੀ ਸੈੱਟ ਪੰਜਾਂ ਚਾਰਾਂ ਦਿਨਾਂ ਦੇ ਸੈੱਟ ਹੋ ਜੂ।
ਹਾਂ, ਝੱਟਦੀ ਵੀ ਆ, ਟਾਈਮ ਲਾਉਂਦੀ ਆ। ਹਾਂ, ਮਾੜਾ ਜਿਹਾ ਔਲ ਕਰਦੀ ਮਾੜੀ ਜੀ। ਹਾਂ, ਹੋ ਜੂਗੀ ਸੈੱਟ।
ਅੱਛਾ, ਜੇ ਕੋਈ ਅੱਜ ਲੈ ਜਾਵੇ, ਐ ਤਾਂ ਨਹੀਂ ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ?
ਜਮੇ ਨਹੀਂ ਲੱਤ ਮਾਰਦੀ, ਲੱਤ ਮਾਰ ਜੇ ਗਾਰੰਟੀ ਆ।
ਥੱਲੋਂ ਵੇਖ ਕਿੱਡੀ ਖਰੀ ਆ ਯਾਰ ਹਨਾ।
ਹਾਂਜੀ,
ਬ੍ਰਾਂਡ ਪੀਸ ਹੀ ਆ ਯਾਰ ਥੱਲੋਂ ਤਾਂ ਹਨਾ ਬਾਈ।
ਅੱਜ 5 ਦਿਨ ਸੂਈ ਨੂੰ ਇਹ ਨੂੰ।
ਪੰਜਵਾਂ ਦਿਨ ਕੱਟੀ ਮਗਰ ਚਾਚਾ?
ਕੱਟਾ।
ਕੱਟਾ ਮਗਰ।
ਦੋਵਾਂ ਮਗਰ ਕੱਟੀਆਂ, ਬਾਕੀ ਕੱਟੇ ਹੀ ਆ।
ਕਿੰਨੇ ਦੀ ਚਾਚਾ ਦੇ ਦਈਏ ਹੈ ਮੁੱਲ?
ਮੁੱਲ ਕਰਾਉਣਾ 80,000, ਜੈਸ ਨੂੰ 70 77 ਦੀ।
77 ਦੀ।
ਹਾਂਜੀ,
ਤੇ ਥੋੜਾ ਬਹੁਤਾ ਹੋਰ, ਥੋੜਾ ਬਹੁਤਾ ਅੱਛਾ ਬਸ ਡਾਲਾ ਹੀ ਫੋਨ ਫੋਨ ਕੱਟੀ ਦੇ।
ਨਹੀਂ, ਡਾਲਾ ਹੀ ਡਾਲਾ ਹੀ ਡਾਲਾ ਹੀ।
ਇਹਦੇ ਬਾਰੇ ਦੱਸੀ ਆ ਜੁਗਨੀ ਬਾਰੇ।
ਇਹ ਨਾ ਥੋੜਾ ਜਿਹਾ ਦੁੱਧ ਦੇ ਥੱਲੇ 12 ਕਿਲੋ ਦੀ ਗਰੰਟੀ ਸੀ ਆਪਣੀ।
ਠੀਕ ਆ।
ਇਹ ਮੇਰੇ ਘੋੜੇ ਤੋਂ ਹੀ ਡਰੀ ਜਾਂਦੀ, ਉਹ ਸਾਹਮਣੇ ਵਛੇਰੇ ਵਾਲੀ ਝਾਕੀ ਜਾਂਦੀ ਆ, ਤੇ ਇਹਨੇ 2 ਦਿਨ ਹੋ ਗਏ ਪੱਠੇ ਨਹੀਂ ਖਾਦੇ ਜਦੋਂ ਦੀ ਆਈ ਆ।
ਹਾਂ, ਉਧਰ ਹੀ ਝਾਕੀ ਜਾਂਦੀ ਹਜੇ ਵੀ। ਹਾਂ, ਅੱਛਾ, ਘੋੜੇ ਤੋਂ ਡਰੀ ਜਾਂਦੀ।
ਘੱਟ ਖਾਂਦੀ, ਘੋੜੇ ਤੇ ਡਰੀ ਜਾਂਦੀ ਆ, ਤੇ ਦੁੱਧ ਫੇਰ ਵੀ 9 ਕਿਲੋ ਹੈਗਾ।
ਠੀਕ ਆ, ਠੀਕ ਆ।
ਚੋਣ ਪਸਮਾ ਦੀ ਇੱਕ ਨੰਬਰ, ਭਲਾ ਕੋਈ ਹੱਥ ਹੋਣਾ ਲਾਵੇ।
ਹੁਣ ਵੀ ਨਾ। ਠੀਕ ਆ ਬਈ, ਠੀਕ ਆ। ਹੁਣ ਜੇ ਕੋਈ ਲੈ ਜੇ ਤੇ ਦੁੱਧ 12 ਕਿਲੋ ਹੀ ਦਊਗੀ ਅਗਲੇ ਘਰੇ।
ਹਾਂਜੀ, ਅਗਲੇ ਘਰੇ 12 ਦਾ 14 ਹੀ ਦੇਊਗੀ, 14 ਦੀ ਗਾਰੰਟੀ ਦੇ ਸਕਦੇ ਆਪਾਂ, ਪਰ ਇਸ ਟਾਈਮ 8-9 ਕਿਲੋ ਦੁੱਧ ਆਪਣੇ, ਕਿਉਂ ਇਹਦੀ ਨਿਗਾਹ ਘੋੜੇ 'ਚ ਹੀ ਹੈ।
ਝੋਟੀ ਦੁੱਧ। ਹਾਂ, ਅੱਜ ਆਪਾਂ ਰੇਟ ਵੀ ਉਹੋ ਜਿਹਾ ਹੀ ਲੈਣਾ।
ਰੇਟ ਵੀ ਉਹੀ ਲੈਣਾ।
ਆਪਾਂ ਕਿਹੜਾ ਫਿਰ ਹਨਾ। ਤੋਰੀ ਬਈ, ਇਹ ਸੂਆ ਜਿੱਤੇ ਕਿੰਨਾ ਮਾ ਹੋਊਗੀ?
ਹਾਂਜੀ, ਸੂਆ ਤੀਜਾ ਜੀ।
ਤੀਜਾ। ਪੈਰ ਬਣਾਉਣ ਵਾਲੇ ਆ ਥੋੜੇ ਜਿਹੇ ਨਾ।
ਪੈਰ ਤੇ ਰਾਜਸਥਾਨ ਦੀਆਂ ਮਈਆਂ ਦੇ ਹੈ ਹੀ ਇਹ।
ਹਾਂ, ਇੱਥੇ ਪਛਾਣੀਆਂ ਜਾਂਦੀਆਂ, ਪਰ ਦੁੱਧ ਪਤਾ ਨਹੀਂ ਕਿੱਥੋਂ ਲੱਗਾ ਇਹਦਾ।
ਹਾਂਜੀ, ਦੁੱਧ ਕਰਮ ਵਾਲੀਆਂ, ਬਾਕੀ ਸੀਲ ਵੀ ਬਹੁਤ ਆ, ਪੋਲੀ ਵੀ ਬਹੁਤ ਆ,
ਹੂੰ ਲਿਆ ਬਾਈ, ਪੈਰ ਤਾਂ ਬਣ ਜਾਂਦੇ ਦੇ ਚਾਚਾ, ਘੋੜੀ ਵਰਗੀ ਹੋ ਜਾਣੀ ਹੈ।
ਘੋੜੀ ਵਰਗੀ ਆ।
ਪੈਰ ਤਾਂ ਬਣਵਾ ਦਿਆ ਕਰ ਚਾਚਾ, ਕਿ ਨਹੀਂ ਫਿਰ ਟਾਈਮ ਲੱਗ ਜਾਂਦਾ।
ਟਾਈਮ ਬਣਾ ਨਹੀਂ, ਇੱਥੇ ਕੋਈ ਆਉਂਦਾ ਹੀ ਨਹੀਂ ਉਹ ਚ ਸਾਦੇ ਕਿਸੇ ਨੂੰ।
ਇਹ ਕਿੰਨੇ ਦੀ ਚਾਚਾ?
77 ਦੀ।
ਇਹਦੇ ਮਗਰ ਵੀ ਕੱਟਾ ਚਾਚਾ?
ਇਹਦੇ ਮਗਰ ਵੀ ਕੱਟਾ।
ਇਹਦੇ ਮਗਰ ਵੀ ਕੱਟਾ। ਚੋਣ ਪਸਮਾ ਇੱਕ ਨੰਬਰ।
ਚੋਣ ਬਸਵਾ ਇੱਕ ਨੰਬਰ, ਗਰੰਟੀ।
ਠੀਕ ਆ ਚਾਚਾ। ਤੇ
ਸੱਤਵਾਂ ਦਿਨ ਅੱਜ ਸੂਈ ਨੂੰ, ਮਗਰ ਕੱਟਾ।
ਇਹਦੇ ਮਗਰ ਕੱਟਾ, ਦੁੱਧ 12 ਕਿਲੋ ਤੇ ਮਤਲਬ ਚੱਲਦੀ ਸੀ ਤੇਰੇ ਮਗਰ।
ਚੱਲਦੀ ਸੀ ਦੁੱਧ ਤੇ, ਚੋ ਕੇ ਲਈ ਆਪਣੀ ਗਰੰਟੀ ਨਾਲ, ਬੰਦਿਆਂ ਤੋਂ ਅੱਗੇ ਮਈਆਂ ਆਉਂਦੀਆਂ, ਚੋ ਕੇ ਲਈ ਹੈ।
ਕਿਆ ਬਾਤ। ਓਕੇ, ਹਾਂ ਹਾਂ। ਅੱਛਾ, ਆਹ ਜਿਹੜੀ 3 ਨੰਬਰ ਤੇ ਖੋਲ ਦੇ ਸਾਰੀ ਹੈ ਚਾਚਾ?
3 ਨੰਬਰ ਤੇ ਦੁੱਧ 8 8.5 ਕਿਲੋ ਆ।
8 ਕਿਲੋ, 8.5।
20-25 ਦਿਨ ਇਹਨੂੰ ਸੂਈ ਨੂੰ ਹੋ ਗਏ।
ਠੀਕ ਹੈ ਚਾਚਾ, ਠੀਕ ਹੈ।
8 8.5 ਕਿਲੋ ਦੁੱਧ ਆ।
ਇਹਦਾ ਦੁੱਧ ਦਾ ਕਾਰਨ ਫਿਰ ਕਿ ਵੈਸੇ ਹੀ ਹੈ?
ਕੁਛ ਕਹਿ ਨਹੀਂ ਸਕਦੇ ਯਾਰ, ਥੋੜਾ ਜਿਹਾ ਨਾ।
ਇਹ ਵੀ ਉਧਰ ਦੀ ਹੋਈ ਹੈ, ਜੀ ਵੀ ਨਹੀਂ ਲਾ ਸਕਦਾ ਇਹ ਵੀ ਗੱਲ ਹੋ ਜਾਂਦੀ ਹੈ।
ਇਹ ਵੀ ਉਧਰ ਦੀ ਰਾਜਸਥਾਨ ਦੀ ਹੈ। ਹਾਂ ਜੀ, ਵੀ 4 ਦਿਨ ਪਸ਼ੂ ਖਾਂਦਾ ਪੀਂਦਾ ਨਹੀਂ ਉਹਦੇ ਨਾਲ।
ਇੱਕ ਇਹ ਹੁੰਦਾ ਨਾ ਚਾਚਾ, ਕਈ ਵਾਰੀ ਉੱਧਰਲਾ ਰਾਸ਼ਨ ਪਾਣੀ, ਆਪਣੇ ਇੱਕ ਬੰਦਾ ਮੈਨੂੰ ਦੱਸਦਾ ਸੀ, ਪਰਸੋਂ ਮਿਲਿਆ ਸੀ, ਉਹ ਕਹਿੰਦਾ ਸਹੀ 15 ਦਿਨਾਂ 'ਚ ਰਾਸ਼ਨ ਪਾਣੀ।
ਸਹੀ ਮੈਂ 15 ਦਿਨਾਂ ਦੇ ਵਿੱਚ ਸਹੀ ਉੱਥੇ ਸੈੱਟ ਹੁੰਦੀ ਹੈ।
ਹਾਂ, ਉਧਰਲੀ ਮੈਂ ਆ ਕੇ 15-20 ਦਿਨਾਂ 'ਚ, ਕਿਉਂਕਿ ਟੈਂਪਰੇਚਰ ਵੀ ਬਦਲ ਜਾਂਦਾ।
ਹਾਂ, ਹੁਣ ਫਰਜ਼ ਕਰ ਵੀ 8 7 ਦਿਨ ਹੀ ਜਾਈਦਾ, 10 25 ਦਿਨ ਹੀ, ਤੇ ਫਿਰ ਦੂਜਾ
ਹੂੰ ਹੂੰ ਐ ਨਾ ਚੱਲ ਆਪਾਂ ਚਾਚਾ ਫਿਰ 15 ਦਿਨ ਟਿਕਾ ਕੇ ਕੀ ਕਰਾਂਗੇ, ਆਪਾਂ ਤਾਂ 2-4 ਹਜ਼ਾਰ ਆਉਂਦਾ ਦੇ ਦੇਣੀ ਆ ਹਨਾ।
ਕੀ ਕਰਾਂਗੇ? ਹਾਂ, ਵਿੱਚ ਦੇ ਦੇਣੀ। ਉਹ ਬੱਚਾ ਚੁੰਗ ਗਿਆ, ਬੱਚਾ ਬੱਚਾ ਚੁੰਗ ਗਿਆ।
ਉਹ ਚੁੰਗੀ ਗਿਆ। ਹੂੰ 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 ਠੀਕ ਆ ਬਾਈ। ਚਲੋ ਚੋਣ ਚਾਣੀ ਨੂੰ ਵੀ ਇੱਕ ਨੰਬਰ ਹੈ।
ਚੋਣ ਚਾਣ ਇੱਕ ਨੰਬਰ ਪੋਲੀ ਆ।
ਹੂੰ ਹੂੰ ਅੱਛਾ, ਇਹਦੇ ਮਗਰ ਚਾਚਾ ਕੱਟਾ ਕਿ ਕੱਟੀ?
ਕੱਟਾ।
ਕੱਟਾ। ਇਹ ਕਿੰਨੇ ਦੀ ਦੇਣੀ ਜੱਸ ਨੂੰ ਜਾਵਾਂ?
ਇਹ 80 ਦੇ ਦੇਣੇ, 80 ਦੀ।
80,000 ਦੀ। ਮਾਣ ਤਾਣ ਹੋਰ ਕੋਈ?
ਬਸ ਕੋਈ ਛੋਟ ਛੱਪਾ ਮਾੜਾ ਮੋਟ ਕਰ ਦੇਣਾ।
ਠੀਕ ਹੈ ਚਾਚਾ।
ਹਾਂਜੀ
ਮੈਂ ਕਹਾ ਮੰਨ ਲਾ ਵੀ ਪੂਰੇ ਪੱਲੇ ਹੀ ਪੱਠੇ ਨਹੀਂ ਖਾਦੇ ਹਨਾ, ਵੀ ਚੱਲ ਜਾਣ ਦੇ ਇੱਕ ਅੱਜ ਦੇ ਸਟਾਕ ਦੇ ਵਿੱਚੋਂ।
ਹਾਂ,
ਤੇ ਆਹ ਬਾਈ 5 ਨੰਬਰ, 4 ਨੰਬਰ ਤੇ ਚਾਚਾ।
ਹਾਂਜੀ ਹਾਂਜੀ ਹਾਂਜੀ। 4 ਨੰਬਰ ਤੇ ਹਰਿਆਣੇ ਦੀ ਹੈ।
ਠੀਕ ਆ, ਠੀਕ ਆ।
ਠੀਕ ਹੈ ਜੀ।
ਇਹ ਫਿਰ ਇਹ ਦੋ ਆਈਆਂ ਹਨਾ ਚਾਚਾ?
ਚਾਰ ਦੰਦ, ਦੋ ਆਈਆਂ ਸੀ, ਦੋ, ਇੱਕ ਵਹਿ ਗਈ।
ਨਹੀਂ, ਇਹ ਦੋ ਆਈਆਂ ਸੀ ਕਿ ਇੱਕ ਹੀ? ਇੱਕ ਵੇਗੀ। ਠੀਕ ਆ, ਠੀਕ ਆ। ਇਹ ਇੱਕੋ ਜਿਹੀਆਂ ਸੀ ਦੋਵੇਂ ਕਿ ਇਹ ਉਹ ਵੱਡੀ ਸੀ ਇਹਦੇ ਨਾਲੋਂ?
ਉਹ ਥੋੜਾ ਹੋਰ ਹਿਸਾਬ ਦੀ ਸੀ, ਇਹ ਹੋਰ ਹਿਸਾਬ ਦੀ। ਉਹ ਥੱਲੇ ਦੁੱਧ 18 ਕਿਲੋ ਦੁੱਧ ਤਿਆਰ ਸੀ ਉਹ ਥੱਲੇ।
ਉਹ 17 18 ਕਿਲੋ ਤਿਆਰ ਸੀ।
ਇਹ ਥੱਲੇ 11 12 ਕਿਲੋ ਦੁੱਧ ਤਿਆਰ ਹੋ, 15 ਕਿਲੋ ਦੀ ਗਾਰੰਟੀ ਤੇ ਮੈਂ ਦੇ ਸਕਦੇ ਹਾਂ।
ਠੀਕ ਹੈ। ਇਹ ਝੋਟੀ ਦੂਜਾ ਸੂਏ ਪਹਿਲੇ ਚਾਰ ਦੰਦ, ਕਿਆ ਬਾਤ ਆ ਬਾਈ।
ਦੂਜਾ ਸੂਆ, ਚਾਰ ਦੰਦ।
ਅੱਛਾ ਚਾਚਾ, ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਸੂਈ ਨੂੰ ਸੱਤਵਾਂ ਦਿਨ ਅੱਜ, ਮਗਰ ਕੱਟੀ ਹੈ ਟੀਕੇ ਦੀ, ਗਾਰੰਟੀ ਵਾਲੀ।
ਟੀਕੇ ਦੀ ਕੱਟੀ ਹੈ। ਠੀਕ ਹੈ। ਉਹ ਟੀਕੇ ਦਾ ਪਤਾ ਆਪਾਂ ਨੂੰ ਕਿਹੜੇ ਦੀ?
ਨਹੀਂ, ਟੀਕੇ ਦਾ ਪਤਾ ਨਹੀਂ, ਪਤਾ ਕਰ ਦੂੰਗਾ।
ਪਤਾ ਕਰ।
ਹਾਂ, ਇੱਕ ਝੋਟੀ ਵੀ ਟੀਕੇ ਦੀ ਹੈ।
ਅੱਛਾ ਚਾਚਾ, ਇਹ ਫਿਰ ਜਿਹੜੇ ਬੰਦੇ ਕੋਲ ਤੁਸੀਂ ਇਹ ਟੀਕੇ ਝੋਟੀ ਵੀ ਹੈ।
ਹਾਂ, ਝੋਟੀ ਵੀ ਟੀਕੇ ਦੀ ਹੈ।
ਠੀਕ ਹੈ। ਉਹ ਰਿਕਾਰਡ ਲੈ ਹੀ ਆਇਆ ਕਰੋ ਚਾਚਾ, ਲਿਖਾ ਲਿਆਇਆ ਕਰੋ ਚੰਗਾ ਗਾਵਾ।
ਉਹ ਤਾਂ ਛੇਤੀ ਛੇਤੀ ਚ ਭੱਜਣ ਦੀ ਕਰੀਦੀ ਹੈ।
ਹੂੰ ਹੂੰ ਇਹ ਤਾਂ ਜੱਬੇ ਹੋਣੇ ਨਾ ਤੁਸੀਂ। ਅੱਛਾ ਚਾਚਾ, ਇੱਕ ਗੱਲ ਹੋਰ ਆ, ਫਿਰ ਇਹ ਦੋਵੇਂ ਝੋਟੀਆਂ ਇੱਕੋ ਘਰੋਂ ਹੀ ਲਈਆਂ ਸੀ ਕਿ ਅੱਡੋ ਅੱਡੀ?
ਹਾਂ, ਨਹੀਂ, ਅੱਡੋ ਅੱਡ ਲੈਂਦੇ।
ਅੱਡੋ ਅੱਡੀ ਲਈਆਂ। ਠੀਕ ਹੈ। ਇਹ ਦੁੱਧੋ ਦਾ ਦੋ ਝੋਟੀ 15 ਕਿਲੋ ਦੁੱਧ ਦੇ ਦੂ ਹਨਾ।
ਦੁੱਧੋਂ ਬਹੁਤ ਜ਼ਿਆਦਾ ਕਰੀ, ਦੁੱਧ ਹੁਣ ਵੀ 15 ਕਿਲੋ ਦੇਊਗੀ ਝੋਟੀ।
ਵੱਡੀ ਵੱਡੀ ਬਹੁਤ ਆ ਯਾਰ ਚਾਚਾ।
ਹਾਂ, ਚਾਰ ਦੰਦ ਆ।
ਚੋਣ ਚਾਣ ਕਿਵੇਂ ਲੱਗਾ ਇਹਨੂੰ?
ਚੋਣ ਓਕੇ, ਇੱਕ ਨੰਬਰ।
ਠੀਕ ਹੈ ਚਾਚਾ। ਥਣ ਵਿਖਾ ਦੀ ਬਾਈ ਨੇੜੇ।
ਸਾਈਡਾਂ ਮਾੜੀਆਂ ਹੀ ਜ਼ਰੂਰ ਨੇੜੇ ਆ, ਚੋਣ ਪਸਮਾ ਇੱਕ ਨੰਬਰ।
ਹਾਂ, ਸਾਈਡਾਂ ਨੇੜੇ ਆ ਬਾ। ਬਸ ਥਣ ਹੀ ਜ਼ਰੂਰ ਇਹ ਥਣ ਬਾਹਰ ਥੋੜੇ ਪਸਮੇ ਕਰਕੇ ਵਾਦਾ ਕੱਟੀ ਚੁੰਗ ਗਈ ਬਈ ਇਹਨੂੰ ਹੁਣ।
ਉਹ ਕੱਟੀ ਦੂਜਾ ਲਾਗੀ, ਪਰਲੀ ਕੱਟੀ ਨੇ ਮੂੰਹ ਮਾਰਿਆ।
ਹੂੰ ਹੂੰ ਮੂੰਹ ਮਾਰ ਗਈ ਇਹਨੂੰ।
ਹਾਂ,
ਠੀਕ ਆ। ਅੱਛਾ, ਇਹ ਕਿੰਨੇ ਦੀ?
ਇਹ ਜੱਸ ਨੂੰ 1.30 ਦੀ,
ਮਾਨ ਤਾਨ ਜੱਸ ਨੂੰ
ਮੁੱਲ ਕਰਾਉਣਾ 1.40, 1.30 ਦੀ ਜੱਸ ਨੂੰ
1.30 ਦੀ ਆ। ਲੱਖ ਦੀ ਕਾ ਤੋਕੜ ਗੱਬਣ ਵੀ ਵਾਪਸ ਲੈ ਲਾਂਗੇ।
ਲੈ ਲਾਂ, ਕੱਟੀ ਵੀ ਲੈ ਲਾਂਗੇ 20,000 ਦੀ। ਹੋਰ ਦੱਸੋ।
ਬਸ ਠੀਕ ਆ, ਫਿਰ ਪੂਰੇ ਤਾਂ ਹੋ ਗਏ, ਹੋਰ ਕੀ ਚਾਹੀਦਾ।
ਹਾਂ,
ਲੈ ਬਾਈ, ਕੱਟੀ ਸਮੇਤ ਦੀ ਲੱਖ ਦੀ ਲਵਾਂਗੇ ਨਾ ਬਾਈ। ਹਾਂ ਲੈ ਬਾਈ, ਆ ਮਿੱਤਰੋ, ਆ ਇਹਦੇ ਥੱਲੇ ਦੁੱਧ ਚਾਚਾ?
ਇਹਦੇ ਥੱਲੇ 11, 11.5, 12 ਵੀ ਹੋ ਸਕਦਾ।
ਇਹ ਵੀ ਰਾਜਸਥਾਨ ਦੀ ਆ?
ਇਹ ਵੀ ਰਾਜਸਥਾਨ ਦੀ ਹੈ।
ਕੀ ਬਾਤ ਹੈ।
ਇਹ ਆਣ ਕੇ ਥੋੜੇ ਦਿਨ ਜੀ ਨਹੀਂ ਲਾਉਂਦੀਆਂ, ਜਿਹੜੀ ਗੱਲੋਂ ਵੀ ਪੱਠਿਆਂ ਦਾ ਉਹ ਟੁੱਟ ਜਾਂਦਾ।
ਟੁੱਟ ਜਾਂਦੀਆਂ ਇੱਕ ਵਾਰੀ, ਹਨਾ। ਨਹੀਂ ਦਰਸ਼ਕ ਵੀਰੋ, ਮੰਡੀ ਤੋਂ ਮਾਲ ਜਿਹੜਾ ਆਉਂਦਾ ਆ ਕੇ ਤੁਹਾਨੂੰ ਵੀ ਪਤਾ ਬਈ, ਬਾਕੀ ਤੁਸੀਂ ਸਿਆਣੇ ਆ, ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਹਾਂ ਇਹ ਗੱਲ ਆ ਵੀ ਝੋਟੀ ਦੁੱਧ ਵਾਲੀ ਆ ਬਾਈ, ਹਨਾ।
ਦੁੱਧ ਵਾਲੀ ਇੰਨੀ ਦੀ ਗਰੰਟੀ ਹੈ ਦੁੱਧ ਦੀ।
ਦੁੱਧ ਵਾਲੇ ਪੱਖ ਤੋਂ ਤਾਂ ਨਾ ਕਰਮਾਂ ਵਾਲੀਆਂ ਨਹਿਰਾਂ ਹੀ ਆ ਯਾਰ। ਲੇਵੇ ਵੇਖੋ ਕਿੱਡੇ ਚੰਗੇ ਲੇਵੇ, ਦੱਸ ਦੇ ਝੋਟੀਆਂ ਦੇ ਯਾਰ। ਆ ਚਾਚਾ ਬਾਹਲੀ ਬਰੀਕ ਹੈ ਝੋਟੀ ਹੈ ਨਾ।
ਬਾਕੀ ਵਾਲਾ ਅਗਲਾ ਤਿੰਨ ਡੰਗ ਚੋ ਕੇ ਲੈ ਜੀ।
ਹਾਂ, ਸ਼ਾਮ ਦੇ ਚੋਣ ਦੇ ਟਾਈਮ ਤੇ ਵੀਡੀਓ ਬਣਾ ਲਿਆ, ਕੋਈ ਟਾਈਮ ਨਹੀਂ ਲਾਇਆ ਹੋਇਆ, ਝੋਟੀਆਂ ਨੂੰ ਛੱਡੀਆਂ ਨਹੀਂ ਹੋਈਆਂ, ਇਹ ਗੱਲ ਨੋਟ ਰੱਖਿਆ ਜੇ ਬਾਈ। ਅੱਛਾ ਚਾਚਾ, ਉਹਦੇ ਤੇ ਲਾ ਦੀ ਉਹ 5 ਨੰਬਰ ਵਾਲੀ ਝੋਟੀ ਤੇ ਜਾ ਮਾੜਾ ਜਿਹਾ ਕੈਮਰਾ, ਉਹ ਚੰਦਰੀ ਬਾਹਲੀ ਚੰਗੀ ਲੱਗੀ ਜਾਂਦੀ ਮੈਨੂੰ।
ਪਲਾ ਕੇ ਤਿੰਨ ਡੰਗ ਚੋਲੀ।
ਚਾਚਾ ਉਹਦਾ ਭਾਅ ਕੀ ਆ?
ਜਿਸ ਨੂੰ ਮੁੱਲ ਕਰਾਉਣਾ ਕਿ ਦੇਣ ਲੈਣ ਵਾਲੀ ਗੱਲ?
ਦੇਣ ਲੈਣ ਵਾਲੀ ਜੰਗ 95,000 ਦੇਣੀ ਆ ਹੈ।
95,000 ਹਾਂ ਦੇਣੀ ਹੈ।
ਥੋੜਾ ਬਹੁਤ ਲਾਡ ਪਿਆਰ ਕਰਦੇ ਆ, ਰੇਟ ਨਹੀਂ ਤੇਰਾ ਜ਼ਿਆਦਾ ਹੈਗਾ, ਛੋੜ ਤੇ ਚੱਪਾ।
ਕੋਈ ਮਾੜਾ ਮੋੜ ਛੋੜ ਛੱਪਾ। ਹਾਂ, ਮਗਰ ਕੱਟੀ ਵੀ ਬਹੁਤ ਵਧੀਆ, ਬਹੁਤ ਵਧੀਆ ਕੱਟੀ ਹੈ।
ਠੀਕ ਹੈ ਚਾਚਾ ਫਿਰ ਤਾਂ ਹਨਾ।
ਹਫਤੇ ਦੀ ਸੂਈ ਹੈ।
ਹਫਤੇ ਦੀ ਸੂਈ ਹੈ। ਹੁਣ ਇਹ 5 ਆ ਚਾਚਾ ਹਨਾ।
ਹਾਂਜੀ,
ਤੇ ਇੱਕ ਗੱਲ ਹੋਰ ਦੱਸ ਦੀ ਮੈਨੂੰ, ਹੁਣ ਇਹਨਾਂ ਨੇ ਪੰਜਾਂ ਦੀ ਆਪਾਂ ਲਾਸਟ ਤੇ ਚਵਾਈ ਦਿਖਾਉਣੀ ਆ ਕਿ ਅਗਲਾ ਆ ਕੇ ਆਪ ਹੀ ਵੇਖ ਲਵੇ?
ਅਗਲਾ ਆਪ ਕੇ ਆਪ ਹੀ ਵੇਖੇ, ਜੇ ਵੇਖਣੀ ਆ ਕੋਈ ਆਪਣੇ ਵੀਡੀਓ ਕਾਲ ਤੇ ਚੋ ਵੀ ਸਕਦਾ, ਤੇ ਬਾਕੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੋਊਗੀ, ਚੋਣ ਦੀ ਗਰੰਟੀ ਹੈ।
ਬਸ ਠੀਕ ਹੈ ਚਾਚਾ ਜੀ। ਬਸ ਥਣਾਂ ਦੀ, ਪਸਮਾ ਦੀ, ਚੋਣ ਦੀ, ਜੇਕਰ ਜਿੰਨਾ ਦੁੱਧ ਦੱਸਿਆ 19 21 ਕੋਈ ਹੋ ਜਾਏ ਤਾਂ ਗੱਲ ਵੱਖਰੀ ਆ, ਕੋਈ ਪਾਈਆ ਖੰਡ ਜੇ ਘੱਟ ਨਿਕਲੇ ਤਾਂ ਫਿਰ ਉਹਦਾ ਕਿਰਾਇਆ ਵੀ ਆਪਾਂ ਦੇਣਦਾਰ ਹੋਵਾਂਗੇ।
ਹਾਂ, ਦੇਣਦਾਰ ਹੋਵਾਂ।
ਠੀਕ ਹੈ ਬਾਈ ਜੀ।
ਹਾਂ, ਪਰ ਇਹ ਨਾ ਹੋਵੇ ਜਾ ਕੇ ਕੋਈ ਪੱਠੇ ਨਾ ਪਾਵੇ।
ਲਓ ਇਹ ਮਿੱਤਰੋ ਸਾਰੀਆਂ ਗੱਲਾਂ ਤਾਂ ਪੁੱਛ। ਹਾਂ ਇਹ ਗੱਲ ਆ, ਇੱਥੋਂ ਦੁੱਧ ਤੋਲ ਕੇ ਦੇ, ਘਰ ਦੀ ਕੋਈ ਗਰੰਟੀ।
ਹਾਂ, ਦੁੱਧ ਬੇਸ਼ੱਕ ਆਪਣੇ ਘਰੇ ਅਗਲਾ ਤਿੰਨ ਡੰਗ ਚੋ ਕੇ ਲੈ ਜੇ, ਗਰੰਟੀ ਹੋਊਗੀ ਆਪਣੀ
ਹਾਂ, ਅਗਲੇ ਦੇ ਘਰ ਦੀ ਕੋਈ ਹਾਂ ਹਾਂ ਬਸ ਬਾਈ ਦੁੱਧ ਦੀ ਤੁਸੀਂ ਭਰਾਵੋ ਦਾਣੇ ਨਾ ਪਾਵੋ, ਪੱਠੇ ਨਾ ਪਾਵੋ।
ਥਣ ਦੀ ਗਰੰਟੀ। ਜੇ ਕੋਈ ਭੂਰ ਛਿੱਟਾ ਹੋਊ, ਗੰਢ ਨਾਲ ਹੋਊ, ਆਪਣੀ ਗਰੰਟੀ ਹੋਊ।
ਇਹੋ ਜਿਹੇ ਵੀ ਇਨਸਾਨ ਮੈਂ ਵੇਖਿਆ ਜਿਹੜੇ ਕਿਸੇ ਨੂੰ ਬਦਨਾਮ ਕਰਨ ਦੇ ਮਾਰੇ ਪਸ਼ੂ ਜਾ ਕੇ ਮੰਨ ਲਾ ਪੱਠੇ ਨਹੀਂ ਪਾਉਂਦੇ, ਦਾਣਾ ਨਹੀਂ ਪਾਉਂਦੇ।
ਪੱਠੇ ਨਹੀਂ, ਦਾਣਾ ਨਹੀਂ ਪਾਉਂਦੇ,
ਮੈਂ ਇਹੋ ਜਿਹੇ ਵੀ ਮੇਰੇ ਨਾਲ ਇਹ ਚੀਜ਼ਾਂ ਫੀਲਡ ਦੇ ਵਿੱਚ 20 ਚੱਲੇ।
ਤੇ ਜਦੋਂ ਮਗਰੋਂ ਰੌਲਾ ਰੱਪਾ ਪੈ ਕੇ ਸੈੱਟ ਹੋ ਜੇ ਕੰਮ, ਉਦੋਂ ਅਗਲਾ ਕਹਿੰਦਾ ਸਾਡੀ ਅੱਜ 15 ਕਿਲੋ ਦਿੰਦੀ ਹੈ।
ਹਾਂ, ਕਿਉਂਕਿ ਕਿਸੇ ਨੇ ਚਾਚਾ ਜੀ ਤੈਨੂੰ ਜੇ ਤਾਂ 11 ਕਿਲੋ ਵਾਲੀ ਦਾ ਰੇਟ ਲੈ ਲਿਆ, ਤੈਨੂੰ 15 ਦੇਤਾ ਤੇ ਕਿਸੇ ਨੇ ਵੱਧ ਦੇਣ ਨਹੀਂ ਆਉਣਾ, ਤੇ ਜੇ ਕਿਲੋ ਘੱਟ ਦੇਤਾ ਤਾਂ ਤੈਨੂੰ ਠੱਗ ਦਾ ਖਿਤਾਬ ਉਦੋਂ ਹੀ ਦੇ ਦੇਣਾ।
ਬਾਈ ਜੀ ਅੱਜ ਕੀ ਕਹੇ ਨੇ,
ਮੈਂ ਤਾਂ ਨਹੀਂ ਗਰੰਟੀ ਦੇਣ ਦਿੰਦਾ।
ਕਿਰਪਾ ਪਰਮਾਤਮਾ ਦੀ, ਜਿਹੜਾ ਵੀ ਲੱਗਿਆ ਉਹਨੇ ਕਦੇ ਲਾਂਭਾ ਨਹੀਂ ਦਿੱਤਾ। ਜਿਹਨੂੰ 10 ਕਿਲੋ ਕਹਿ ਕੇ ਦਿੱਤੀ ਤੇ ਅਗਲਾ 13 ਕਿਲੋ ਹੀ ਦੱਸਦਾ।
ਹਾਂ, ਲਾਂਭਾ ਨਹੀਂ ਦੇਣਾ। 30 ਸਾਲ ਪੁਰਾਣਾ ਕੰਮ ਆ। 30 ਸਾਲ ਪੁਰਾਣਾ ਚੁੰਗ ਗਈ ਚਾਚੀ ਫਿਰ 30 ਸਾਲ ਪੁਰਾਣਾ ਕੰਮ ਬਾਈ ਵਪਾਰ ਦਾ।
ਕੱਟੀ ਫੇਰ ਚੁੰਗੀ।
ਬਾਈ ਦਾ ਨੰਬਰ ਚਾਚਾ ਕਿੰਨਾ ਆ ਗਿਆ? ਨੰਬਰ ਕਿੰਨਾ ਚਾਚਾ?
88375
88375 76998।
76998 98 94 94173 5091, ਦੋ ਨੰਬਰ।
ਇੱਕ ਵਾਰੀ ਦੋਵੇਂ ਇੱਕ ਵਾਰੀ ਫੇਰ ਬੋਲ ਦੇ ਚਾਚਾ
88375 76998,
ਜੀ। ਠੀਕ ਆ। ਦੂਜਾ ਜੀ।
94173 5091।
ਠੀਕ ਆ ਜੀ। ਇਸ ਨੰਬਰ ਤੇ ਕਰਨਾ ਤੁਸੀਂ ਬਾਈ ਫੋਨ ਤੇ, ਫੋਨ ਤੇ ਹੋਊਗਾ ਮਸਲਾ ਹੱਲ। ਕਰ ਲਈਏ ਸਾਰੀ ਬਾੜੀ ਵੀਡੀਓ ਦੇ ਵਿੱਚ ਗੱਲ। ਸ਼ੁਕਰੀਆ, ਚਾਹੁੰਦੇ ਰਹੋ, ਧੰਨਵਾਦ, ਪਿਆਰ, ਸਤਿਕਾਰ।